ਸਾਥੀਓ, ਆਹ ਸੱਚੀ ਸੇਵਾ ਹੈ। ਆਹ ਦੇਖੋ ਇੱਧਰ ਨਿਸ਼ਫਲ ਸੇਵਾ ਚੱਲ ਰਹੀ ਹੈ। ਮਿੱਟੀ ਵੱਖੋ ਵੱਖ ਪਿੰਡਾਂ ਤੋਂ ਆ ਰਹੀ ਹੈ ਤੇ ਇਹ ਇੱਥੇ ਬੋਰੇ 'ਚ ਭਰਨ ਦਾ ਕੰਮ ਕਰਦੇ ਆ। ਨਾਲ ਦੀ ਨਾਲ ਇਨਫੈਕਸ਼ਨ ਬਿਮਾਰੀਆਂ ਦਾ ਵੀ ਖਤਰਾ ਹੈ, ਪਰ ਫਿਰ ਵੀ ਆ ਸੱਚੀ ਸੇਵਾ ਚੱਲ ਰਹੀ ਹੈ ਘਮੌਰ ਪਿੰਡ ਤੋਂ।
ਘਮੌਰ ਪਿੰਡ ਆ ਜੀ, ਆ ਇਹ ਮੇਰੇ ਵੀਰ, ਵੱਡੇ ਵੀਰ ਗੁਰਨਾਮ ਸਿੰਘ ਭਾਜੀ।
ਜਾਣਕਾਰੀ ਦਿਓ ਬਾਬਾ ਜੀ।
ਆਇਓ
ਅੱਛਾ, ਆਹ ਦੇਖੋ ਇੱਧਰ ਬਜ਼ੁਰਗ ਆਪ ਲੱਗੇ ਨੇ ਔਰ
ਆਇਓ, ਉਹ ਨਾਲੇ ਆ ਕਰ ਲਾ ਗੱਲ। ਇਹ ਸੂਰ ਸਾਹਿਬ, ਤੁਸੀਂ ਚਿੱਟੇ ਕੱਪੜਿਆਂ ਦੀ ਗੱਲ ਕੀਤੀ, ਮਹਾਰਾਜ ਦੀ ਗੁਰਬਾਣੀ 'ਚ ਇੱਕ ਬਚਨ ਆਂਦਾ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ, ਤਿੰਨ ਮੁਖ ਨਾਮ ਨਾ ਉਪਜੈ ਦੂਜੇ ਵਿਆਪੇ ਚੋਰ ਜੀਓ। ਇਹ ਜਿਹੜੇ ਚਿੱਟੇ ਕੱਪੜੇ ਪਾ ਕੇ ਆਉਂਦੇ ਨਾ ਇੱਥੇ, ਸਿਰਫ ਆਪਣੀ ਬੱਲੇ ਬੱਲੇ ਕਰਾਉਣ ਲਈ ਆਉਂਦੇ ਆ। ਮਹਾਰਾਜ ਦਾ ਗੁਰਬਾਣੀ 'ਚ ਇੱਕ ਹੋਰ ਵੀ ਸ਼ਬਦ ਆਉਂਦਾ ਕਿ ਸੂਰਾ ਸੋ ਪਹਿਚਾਨੀਆਂ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਾਰੇ ਕਹੂੰ ਨਾ ਛਾਡੈ ਖੇਤ। ਇਹ ਉਹ ਖੇਤ ਆ ਜਿਹੜਾ ਚਾਹੇ ਸੂਰੇ ਆ, ਇਹ ਕਿੰਨੇ ਸਾਰੇ ਸੂਰਮੇ ਹੀ ਆ ਜਿਹੜੀ ਸੇਵਾ ਕਰ ਰਹੇ ਆ, ਚਾਹੇ ਇਹਨਾਂ ਦਾ ਪੁਰਜਾ ਪੁਰਜਾ ਕੱਟ ਹੋ ਜਾਵੇ, ਲੇਕਿਨ ਇਹ ਪਿੱਛੇ ਮੁੜਨ ਵਾਲੀ ਕੌਮ ਨਹੀਂ ਹੈਗੀ। ਇਹ ਪੰਜਾਬ ਇਹ ਯੋਧਿਆਂ ਨੇ ਮੋਰਚਾ ਸਾਂਭਿਆ ਵਾ।
ਇਹ ਇਹਨਾਂ ਯੋਧਿਆਂ ਨੇ ਮੋਰਚਾ ਸਾਂਭਿਆ ਆ
ਮਹਾਰਾਜ ਦੀ ਗੁਰਬਾਣੀ ਦਾ ਇਹ ਬਚਨ ਹੈ ਕਿ ਸੂਰਾ।
ਜੀ। ਇੱਕ ਵਾਰੀ ਨਾਂ ਦੱਸ ਦਿਓ ਸਾਰਿਆਂ ਦੇ, ਮੈਂ ਚਾਹੁੰਦਾ ਨਾਂ ਪਤਾ ਲੱਗ ਜਾਣ।
ਇਹ ਭਾਜੀ ਇਹ ਛਿੰਦਾ ਟਰੈਕਟਰ ਵਾਲਾ ਜੀ ਪਿੰਡ ਦੇ ਨਾਲ।
ਨਾਂ ਛਿੰਦਾ, ਇਹ ਬਾਪੂ ਜੀ,
ਇਹ ਭਾਜੀ ਇਹ ਬਿੱਲਾ ਜੀ, ਬਿੱਲਾ ਘਮੌਰ ਤੋਂ।
ਇਹ
ਇਹ ਭਾਜੀ ਗੁਰਨਾਮ ਸਿੰਘ ਜੀ ਘਮੌਰ ਤੋਂ ਜੀ।
ਜੀ
ਇਹ ਜਥੇਦਾਰ ਬਲਵੀਰ ਸਿੰਘ ਦਾ ਲੜਕਾ ਜੀ, ਉਹ ਘਮੌਰ ਤੋਂ ਜੀ।
ਜੀ,
ਤੇ ਜਸਵੀਰ ਸਿੰਘ ਜੀ, ਆਹ ਭਾਈ ਗੁਰਨਾਮ ਸਿੰਘ ਦਾ ਲੜਕਾ ਜੀ ਘਮੌਰ ਤੋਂ ਜੀ। ਤੇ ਉਹ ਸਰ, ਹਾਂਜੀ, ਇਹ ਦੇਖ ਲਓ ਵੀ ਯੋਧੇ ਆ ਜੀ, ਅਣਥੱਕ ਸੇਵਾ ਆ।
ਉਹ ਗੁੱਚੀ ਦਾ ਮੁੰਡਾ ਹੈ। ਆ ਵੀਰ ਦਾ ਕੀ ਨਾਂ ਆ?
ਇਹ ਭਾਜੀ
ਸੁਰਜੀਤ ਸਿੰਘ ਜੀ ਚੜ੍ਹਵੇਂ ਵਾਲੇ ਤੋਂ।
ਸਰਜੀਤ ਸਿੰਘ ਜੀ, ਜਾਣੀ ਕਿ ਦਾਸ ਦਾ ਨਗਰ ਜੀ, ਇਸ ਨਗਰ ਤੋਂ ਮੈਂ ਖਿਆਲ 25 ਕਿਲੋਮੀਟਰ ਹੋਣਾ, ਪਰ ਸਾਨੂੰ ਦੁੱਖ ਹੈ ਜੀ, ਇਹ ਸਾਡੇ ਆਪਣੇ ਭਰਾ ਆ।
ਸੁਰਜੀਤ ਸਿੰਘ ਚੜ੍ਹ ਮਜਾਰੇ ਤੋਂ ਜੀ। ਜੀ। ਪਰ ਤੁਸੀਂ ਜਦੋਂ ਨਾਲ ਖੜ ਜਾਂਦੇ ਆ ਫਿਰ ਹੌਸਲਾ ਬਹੁਤ ਬੁਲੰਦ ਹੋ ਜਾਂਦਾ ਆ।
ਹਾਂਜੀ ਹਾਂਜੀ, ਹੌਸਲਾ ਬੁਲੰਦ ਹੈ ਜੀ।
ਨੌਜਵਾਨ ਵੀਰ ਦੇਖ, ਇਹਨਾਂ ਦਾ ਵੀ, ਇਹ ਵੀ ਬੁਲਟ ਤੇ ਗੇੜੀਆਂ ਮਾਰ ਸਕਦੇ ਆ, ਪਰ ਨਹੀਂ, ਇੱਥੇ ਖੜੇ ਆ, ਡਟ ਕੇ ਖੜੇ ਆ ਜੀ।
ਹਾਂਜੀ ਹਾਂਜੀ, ਨਹੀਂ ਜੀ, ਇੱਥੇ ਖੜੇ ਆ ਜੀ, ਖੜੇ ਆ ਸਵੇਰ ਦੇ 9 ਵਜੇ ਦੇ ਜੀ, 9 ਵਜੇ ਜਾਣੀ ਕਿ
ਜੀ
ਭੁੱਖੇ ਛੱਡ ਕੇ ਫੇਰ ਆਏ ਨੇ ਜੀ।
ਸਭ ਕੁਛ ਛੱਡ ਕੇ ਆਏ।
ਜੀ, ਆਹ ਸਾਰੇ ਚਿਹਰੇ ਦਿਖਾ ਦੇ, ਸਾਰੇ ਦਿਖਾ ਦੇ ਵੀਰੇ ਚਿਹਰੇ ਉਧਰ। ਇਹ ਸਭ ਯੋਧੇ ਨੇ, ਸਭ ਮਹਾਰਾਜ ਦਾ ਫਲਸਫਾ ਅੱਗੇ ਵਧਾ ਰਹੇ ਨੇ। ਆਹ ਦਿਖਾ ਦੇ ਚਿਹਰੇ ਜ਼ਰਾ ਇੱਕ ਵਾਰੀ। ਸਤਿ ਸ਼੍ਰੀ ਅਕਾਲ ਜੀ ਮਾਤਾ, ਸਤਿ ਸ਼੍ਰੀ ਅਕਾਲ। ਤੁਹਾਡਾ ਕਿਹੜਾ ਪਿੰਡ ਜੀ?
ਧੈਂਗੜਪੁਰ। ਹਾਂਜੀ।
ਆਹ ਜਕਾਰੇ 'ਚ ਸ਼ਕਤੀ ਦੇਖੋ ਕਿੰਨੀ ਹੈ ਜੀ। ਆਹ ਦੇਖੋ ਧੈਂਗੜਪੁਰ ਤੋਂ ਬੀਬੀਆਂ ਇਹ ਪੂਰੀ ਜਾਨ ਨਾਲ ਪੂਰੀ ਮਿਹਨਤ ਕਰਦੀਆਂ ਪਈਆਂ ਔਰ ਇਹਨਾਂ ਦਾ ਸਤਿਕਾਰ ਹੈ। ਸਾਰੇ ਧੈਂਗੜਪੁਰ ਤੋਂ ਜੀ। ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਸਤਿਕਾਰ ਇਹਨਾਂ ਦਾ, ਬਹੁਤ ਸਤਿਕਾਰ ਹੈ। ਆਹ ਵੀ ਦਿਖਾ ਯਾਰ ਇੱਧਰ, ਆਹ ਜਿਹੜੀ ਤੁਸੀਂ ਨਰੇਗਾ ਵਾਲੇ ਹੋ ਕਿ ਲੇਬਰ ਵਾਲੇ ਹੋ? ਕਿ ਲੇਬਰ ਵਾਲੇ ਆ। ਇਹ ਵੀ ਵਿਚਾਰੇ ਜਾਨ ਜੋਖਮ ਚ ਪਾ ਕੇ ਇੱਥੇ ਸੇਵਾ ਕਰਦੇ ਆ, ਪਰ ਕਹਿੰਦੇ ਕਿ 25-30 ਜਾਣੇ ਹੀ ਲੇਬਰ ਵਾਲੇ ਆ, ਬਾਕੀ ਆਪ ਮੁਹਾਰੇ ਲੋਕ ਲੱਗੇ ਨੇ। ਤਾਂ ਆਹ ਬਾਪੂ, ਇਹ ਬਾਪੂ ਵੀ ਘਮੌਰ ਦਾ ਕਿ ਚੜ੍ਹ ਮਜਾਰੇ ਦਾ? ਘਮੌਰ ਦਾ ਹੀ ਹੈ। ਕੀ ਨਾ ਬਾਪੂ ਤੇਰਾ?
ਹਾਂਜੀ, ਲਾਲੀ ਆ ਜੀ।
ਲਾਡੀ,
ਲਾਲੀ, ਲਾਲੀ ਜੀ,
ਹਾਂਜੀ, ਲਾਲੀ।
ਲਾਲੀ, ਲਾਲੀ, ਲਾਲੀ ਘਮੌਰ ਤੋਂ।
ਲਾਲੀ, ਲਾਲੀ ਘਮੌਰ ਤੋਂ ਜੀ।
ਤਾਂ ਲਾਲੀ ਘਮੌਰ ਵਾਲੇ ਨੇ ਵੀ ਜਿਹੜੇ ਫੱਟੇ ਚੱਕੇ ਪਏ ਆ ਕੰਮ ਦੇ, ਉਹ ਉੱਪਰ ਤੱਕ ਦੇਖੋ ਵੱਖੋ ਵੱਖ ਪਿੰਡਾਂ ਤੋਂ ਲੋਕ ਆਏ ਨੇ ਆਪਣਾ ਫਰਜ਼ ਸਮਝ ਕੇ ਸੇਵਾ ਭਾਵਨਾ ਨਾਲ, ਔਰ ਕਿਸੇ ਨੇ ਕੁਝ ਵੀ ਇੱਥੋਂ ਲੈ ਕੇ ਨਹੀਂ ਜਾਣਾ। ਜਿਹੜੇ ਵੀ ਆਏ ਆ ਸਮਰਪਣ ਭਾਵਨਾ ਨਾਲ ਆਏ ਆ, ਇਹ ਸਮਝ ਕੇ ਕਿ ਅਸੀਂ ਸੇਵਾ ਕਰਨੀ ਹੈ, ਅਸੀਂ ਪੰਜਾਬ ਦੀ ਜੋ ਪੰਜਾਬੀਅਤ ਹੈ ਇਸ ਨੂੰ ਜ਼ਿੰਦਾ ਰੱਖਣਾ, ਭਾਈਚਾਰੇ ਨੂੰ ਜ਼ਿੰਦਾ ਰੱਖਣਾ, ਏਕੇ ਨੂੰ ਜ਼ਿੰਦਾ ਰੱਖਣਾ। ਤਾਂ ਸਲਾਮ ਇਹਨਾਂ ਸਾਰਿਆਂ ਨੂੰ।